ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਪਿੱਛੇ ਮੇਰੇ ਦੇਖ ਰਹੇ ਹੋਵੋਗੇ ਵਾਟਰ ਬਾਕਸ ਆ, ਬਹੁਤ ਹਰਿਆਲੀ ਹਰੇਬਾਈ ਮਾਰਦੀ ਹੈ ਤੇ ਮੈਂ ਪਿੰਡ ਦੇ ਜਮਾ ਸੈਂਟਰ 'ਚ ਵਿਚਾਲੇ ਖੜਾ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਨੇ ਤੇ ਇਧਰ ਕੋਆਪਰੇਟਿਵ ਸੁਸਾਇਟੀ ਆ ਗਈ। ਤੇ ਅੱਜ ਤੁਹਾਨੂੰ ਦਿਖਾਉਣਾ ਮੇਰਾ ਯਾਰ ਦੋਸਤ ਆ ਮਨਪ੍ਰੀਤ, ਤੇ ਉਹ ਐਸਬੀ ਕਹਿੰਦੇ ਅਸੀਂ ਪਿਆਰ ਨਾਲ ਉਹਨੂੰ। ਤੇ ਉਹਨੇ ਬਈ ਦਰਵਾਜ਼ੇ ਨੂੰ ਉਹੀ ਦਿੱਖ ਦਿੱਤੀ ਆ ਪੁਰਾਣੀ। ਦਰਵਾਜ਼ਾ ਉਹਨਾਂ ਨਾਲ ਹੋਇਆ ਤੇ ਨੀਵਾਂ, ਟਰੈਕਟਰ ਲੰਘਣੋਂ ਹਟ ਗਿਆ ਸੀ, ਸੜਕ ਉੱਚੀ ਹੋ ਗਈ ਸੀ ਤੇ ਦਰਵਾਜ਼ਾ ਉਹਨੇ ਬਾਈ ਨੇ ਢਾਹ ਕੇ ਉੱਚਾ ਬਣਾਇਆ, ਪਰ ਜਿਹੜਾ ਨਕਸ਼ਾ ਦੀ ਸੇਮ ਉਹੀ ਰੱਖਿਆ, ਉਹੀ ਅੰਦਰ ਕਮਰੇ, ਉਹੀ ਬਾਹਰਲਾ ਡਿਜ਼ਾਈਨ ਤੇ ਤਖਤੇ ਦੀ ਗੇਟਾਂ ਦੀ ਤਾਂ ਕਮਾਲ ਹੀ ਕਰਤੀ ਬਾਈ ਨੇ। ਤੁਹਾਨੂੰ ਦਿਖਾਉਣਾ ਜੀ, ਹਜੋ ਬਣੇ ਰਹੋ ਬਲੌਗ ਨਾਲ, ਬਹੁਤ ਸੋਹਣਾ ਬਲੌਗ ਹੋਊਗਾ, ਐਂਡ ਤੱਕ ਦੇਖਿਓ। ਬੱਚੇ ਰਹੇ ਨੇ ਖੇਡ, ਖੁੱਲਾ ਥਾਂ ਚਾਰੇ ਪਾਸੇ, ਪੂਰਾ ਖੁੱਲਾ ਥਾਂ ਦੇਖੋ, ਚੌਂਕ ਵਾਂਗੂ ਹੈ। ਇਹਨਾਂ ਨੇ ਆਦੇ ਗੇਟ ਮੂਹਰੇ ਰੱਖਿਆ ਹੋਇਆ। ਇੱਧਰ ਨਜ਼ਦੀਕ ਹੈ ਗੁਰਦੁਆਰਾ ਸਾਹਿਬ। ਤੇ ਓਏ ਮੁੰਡਿਓ, ਕਿਵੇਂ ਹੋ? ਠੀਕ ਹੋ? ਤੇ ਤੁਹਾਨੂੰ ਵਾਟਰ ਬਾਕਸ 'ਚ ਵੀ ਲੈ ਕੇ ਚੱਲਾਂਗੇ। ਪਹਿਲਾਂ ਤੁਹਾਨੂੰ ਦਿਖਾਉਣੇ ਆ ਦਰਵਾਜ਼ਾ, ਬਾਈ ਨੇ ਬਹੁਤ ਹੀ ਰੀਝ ਨਾਲ ਸ਼ੌਂਕ ਨਾਲ ਬਣਾਇਆ। ਤੇ ਇੱਧਰ ਮੁੰਡੇ ਫਿਰਦੇ ਨੇ। ਓਏ, ਤੁਹਾਨੂੰ ਦੱਸ ਰਹੇ ਸੀ ਬਹੁਤ ਹੀ ਸੋਹਣਾ ਪੁਰਾਣੇ ਡਿਜ਼ਾਈਨ ਦਾ ਬਣਾਇਆ ਗਿਆ। ਤੇ ਚਲੋ ਜਮਾ ਸੇਮ ਤਾਂ ਨਹੀਂ ਬਣਦੀ ਹੁੰਦੀ ਚੀਜ਼, ਫੇਰ ਵੀ ਦਿੱਖ ਦਿੱਤੀ ਹੈ ਇਹਨੂੰ ਪੂਰੀ ਉਸ ਟਾਈਮ ਸਮੇਂ ਦੀ, ਜਿਵੇਂ ਪੁਰਾਣੇ ਰਿਵਾਜ ਦੀ ਸੀ। ਤੇ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੈ ਜਾਂ ਗਾਣਾ ਸ਼ੂਟ ਕਰਨਾ ਜਾਂ ਕਿਸੇ ਵੀਰ ਨੇ ਕੋਈ ਫਿਲਮ ਦੇ ਸੀਨ ਲੈਣਾ, ਉਰੇ ਆ ਕੇ ਲਿਆ ਸਕਦਾ, ਬਿਲਕੁਲ ਫ੍ਰੀ, ਕੋਈ ਕਾਸਟ ਨਹੀਂ ਹੋਊਗੀ। ਮੇਰੇ ਨਾਲ ਸੰਪਰਕ ਕਰ ਸਕਦਾ। ਤੇ ਬਾਈ ਵੀ ਅੰਦਰੋਂ ਨਿਕਲਿਆ ਮਨਪ੍ਰੀਤ ਵੀ। ਤੇ ਚਲੋ ਤੁਹਾਨੂੰ ਮਿਲਿਆਉਣਾ। ਸਤਿ ਸ਼੍ਰੀ ਅਕਾਲ ਮਾਸਟਰ ਜੀ, ਠੀਕ ਹੋ? ਤੇ ਮਨਪ੍ਰੀਤ ਵੀ ਅੰਦਰੋਂ ਆ ਗਿਆ। ਕਿਵੇਂ ਆ ਮਨਪ੍ਰੀਤ, ਕਿਵੇਂ? ਮੈਂ ਆਇਆ ਸੀ ਇਧਰੋਂ, ਮੈਂ ਕਿਹਾ ਦਰਵਾਜ਼ੇ ਦੀ ਵੀਡੀਓ ਬਣਾਉਣ ਦੇ, ਮੈਂ ਉਧਰੋਂ ਆਉਂਦਾ ਆਉਂਦਾ ਖੜ ਗਿਆ ਮੈਂ, ਮੈਨੂੰ ਨਹੀਂ ਪਤਾ ਸੀ ਤੂੰ ਘਰੇ ਹੀ ਆ। ਹੋਰ ਠੀਕ ਆ? ਤੇ ਗੇਟ ਦਿਖਾਉਣਾ ਤੁਹਾਨੂੰ, ਗੇਟ ਦੇ ਦੇਖੋ ਕਿਸ ਤਰ੍ਹਾਂ ਜਮਾ ਉਹੀ ਦਿੱਖ ਪੁਰਾਣੀ ਦੇਣ ਦੀ ਕੋਸ਼ਿਸ਼ ਕਰੀ ਹੈ ਜਿੰਨੀ। ਜਿਹੜਾ ਉਹ ਲੋਕ ਜਾਂ ਦੂਜਾ ਕਹਿੰਦੇ ਸੀ ਉਹ ਲਾਉਣ ਵਾਲੇ ਕੋਕੇ ਜਿਹੇ ਕਿੱਥੇ ਲਾਉਣੇ ਨੇ?
ਉਹ ਤਾਂ ਬਸ ਇੱਥੇ ਵਿਚਾਲੇ ਹੀ ਲੱਗਦਾ ਸੀ ਇਹਨਾਂ।
ਉਹ ਜਿਹੜੇ ਲੰਮਕ ਝੂਲੇ ਜਿਹੇ ਜਿਵੇਂ ਉਹ।
ਇੱਥੇ ਹੁੰਦੇ ਨੇ ਸ਼ੇਰ ਦੇ ਮੂੰਹ ਜਿਹੇ।
ਅੱਛਾ ਹਾਂ, ਠੀਕ, ਮਿਲ ਜਾਂਦਾ ਹੁਣ ਸਮਾਨ?
ਹਾਂ, ਸਾਰਾ ਬਰਨਾਲੇ ਤੋਂ ਮਿਲ ਜਾਂਦਾ।
ਠੀਕ ਹੈ। ਤੇ ਇਹਦੇ ਅੰਦਰ ਕਮਰੇ ਕੁਮਰੇ ਕਿਵੇਂ ਰੱਖੇ ਨੇ?
ਹੋਰ ਹੁਣ ਆ ਜਾ।
ਤੇ ਠੰਡੀ ਛੱਤ ਜੀ ਇਹਨਾਂ ਨੇ, ਟਾਕੀ, ਛੋਟੀ ਟਾਕੀ ਜਿੱਥੋਂ ਨਹੀਂ ਆਪਾਂ ਕਹਿੰਦੇ ਵੀ ਐ ਹੋ ਕੇ ਲੰਘਦੇ ਹੁੰਦੇ ਸੀ ਟੇਢਾ।
ਟਾਕੀ ਵੀ ਖੁੱਲ੍ਹੀ ਹੈ।
ਤੇ ਦੇਖੋ ਠੰਡੀ ਛੱਤ ਰੱਖੀ ਇਹਨਾਂ ਨੇ ਜੀ, ਰੰਗ ਰੰਗ ਮਾਰ ਕੇ ਪੂਰਾ।
ਇਹ ਡਬਲ ਫੱਟੇ ਦਾ ਬਣਿਆ ਹੋਇਆ ਸੀ, ਇੱਕ ਫੱਟਾ ਇੱਧਰ, ਇੱਕ ਇੱਧਰ, ਦੋ ਤਿੰਨ ਇੰਚੀ ਹੋਊਗਾ, ਢਾਈ ਇੰਚੀ।
ਇਹ ਸਾਰਾ ਹੀ ਗੇਟ
ਹੂੰ।
ਕਾਲਾ ਟਾਹਲੀ ਦਾ ਬਣਵਾਇਆ ਕਿ ਕਿੱਕਰ ਦਾ?
ਨਾ, ਸਾਗਵਾਨ।
ਸਾਗਵਾਨ ਦਾ। ਇਹ ਤਾਂ ਮਹਿੰਗਾ ਬਹੁਤ ਬਣਿਆ ਹੋਣਾ।
ਮਹਿੰਗਾ ਤਾਂ ਕਹਿੰਦੇ ਲੈ ਗਏ ਮਾਂ।
ਕਿੰਨਾ ਕੁ ਦੱਸ ਦੇ ਬਾਈ ਉਰੇ ਨੂੰ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਇਹ ਆਪਾਂ ਸਕੂਲ ਜੀ ਵਿੱਚ ਲਾ ਕੇ ਪੈ ਗਿਆ ਤਿੰਨ ਤੋਂ ਮਾੜਾ ਜਿਹਾ ਉੱਤੇ ਜੇ।
ਅੱਛਾ ਜੀ,
ਹੂੰ ਸਾਗਵਾਨ ਮਹਿੰਗੀ ਨਾ, ਬਾਈ ਸੌ ਰੁਪਏ ਫੁੱਟ ਆਈ ਸਾਗਵਾਨ।
ਠੀਕ ਹੈ।
ਤੇ ਕੁਛ ਆਹ ਜਿਹੜੇ ਆ ਨੇ ਆਹ ਇਹ ਤਾਂ ਇਹਦੇ ਲੱਗ ਟਾਹਲੀ ਕਿੱਕਰ ਜੀ ਜਿਹੀ ਦਲੇ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਇਹਨੂੰ।
ਠੀਕ ਹੈ। ਬਾਈ ਨੂੰ ਮਹਿੰਗਾ ਬਹੁਤ ਪੈ ਗਿਆ ਜੀ, ਚਲੋ ਸ਼ੌਂਕ ਪੂਰਾ ਕਰਿਆ। ਇਹਦੇ ਮਨ 'ਚ ਰੀਝ ਸੀ ਵੀ ਉਹ ਮਜੁਕਰੀ ਜਮਾ ਸੇਮ ਨਕਸ਼ਾ ਰੱਖਿਆ, ਬਜ਼ੁਰਗਾਂ ਦੀ ਜਿਹੜੀ ਸੱਭਿਅਤਾ ਸੀ ਉਹਨੂੰ ਬਚਾ ਕੇ ਇਹਦੇ ਬਾਈ ਨੇ ਉਨੀ ਲਾਇਆ।
ਉਹ ਉਹਦਾ ਉਹ ਬਾ- ਬਾਬਾ ਆਇਆ ਸੀ ਆਪਣੇ, ਹਰਨਾਮ ਸੀ ਬਾਬਾ ਜੀ, ਇੱਥੇ ਨਹੀਂ ਗਿਆ ਜਦੋਂ ਅਸੀਂ ਢਾਉਣ ਲੱਗੇ ਸੀ ਪੁਰਾਣਾ ਦਰਵਾਜ਼ਾ, ਉਹ ਐਂ ਬਜ਼ੁਰਗਾਂ ਦੀ ਨਿਸ਼ਾਨੀ ਢਾਈ ਨਾ, ਮੈਂ ਕਿਹਾ ਬਾਬਾ ਜੀ ਐਂ ਬਣਾ ਲਾਂਗੇ ਫਿਰ ਜਮਾਲ। ਉਹ ਫਿਰ ਹੌਲੀ ਹੌਲੀ ਬਸ ਐਂ।
ਬਚਨ ਸਾਧੂਆਂ ਦੇ ਬਚਨ ਤਾਰ ਜਾਂਦੇ ਨੇ।
ਹੂੰ ਫਿਰ ਮਿਸਤਰੀ ਹੌਲੀ ਹੌਲੀ ਦੂਰੋਂ ਭਾਲਿਆ, ਡਾਟ ਜੀ ਨਹੀਂ ਬਣਦੀ ਆਪਣੇ ਹੁਣ।
ਆਹ ਚੀਜ਼ ਦੀ।
ਉਹ ਜਿਹੜੀ ਗੁਰੂ ਘਰਾਂ ਦੇ ਐਂ ਬਣਾਉਂਦੇ ਨੇ ਬਣਾਉਂਦੇ ਨੇ ਉਹ ਉਹ ਰੜ ਉੱਥੋਂ ਲਿਆਂਦਾ ਸੀ, ਇੱਧਰੋਂ ਰੜ ਕੰਨੀਓ ਭਾਲ ਕੇ।
ਹਾਂ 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 ਹਾਂ, ਠੀਕ ਹੈ। ਤੇ ਬਾਈ ਨੂੰ ਦੱਸਿਆ ਵੀ ਬਣਾਉਣ ਵੇਲੇ ਵੀ ਮੁਸ਼ਕਲ ਆਈਆਂ ਨੇ, ਭਾਵੇਂ ਛੋਟੇ ਦਾ ਉਹ ਕਰਿਆ ਪੱਧਰ ਤੇ, ਪਰ ਸਿਰੇ ਹੀ ਲੱਗਦਾ ਜੀ। ਜਿਵੇਂ ਅੰਗਰੇਜ਼ਾਂ ਵੇਲੇ ਰਾਜ, ਜਿਵੇਂ ਰਾਜਿਆਂ ਵੇਲੇ ਗੇਟ ਹੁੰਦੇ ਸੀ ਨਾ ਜੀ, ਰਾਜਿਆਂ ਵੇਲੇ ਵੀ ਐਂ ਖੋਲ੍ਹਣ ਵਾਲੇ ਵੱਡੇ ਹਾਥੀਆਂ ਤੋਂ ਟੱਕਰਨ ਤੋਂ, ਉਹ ਹਿਸਾਬ ਨਾਲ ਹੀ ਤਿੰਨ ਇੰਚ ਮੋਟਾਈ ਆ ਜੀ।
ਪੰਦਰਾਂ
ਬਹੁਤ ਮਹਿੰਗਾ, ਤਿੰਨ ਲੱਖ ਦੇ ਲਵੇ ਵਗ ਗਿਆ ਗੇਟ।
ਪੰਦਰਾਂ ਫੁੱਟ ਉੱਚਾ ਹੈਗਾ, ਪੰਦਰਾਂ ਫੁੱਟ ਉੱਚਾ।
ਪੰਦਰਾਂ ਫੁੱਟ ਉੱਚਾ, ਲੰਮਾ ਸਤਾਰਾਂ, ਹੂੰ
ਹਾਂ, ਐਂ ਚੜਾਈ ਇਹ ਹੈਗੀ ਇਹਦੀ ਬਾਰਾਂ
ਬਾਰਾਂ ਤੇ ਸਤਾਰਾਂ ਦਾ ਬਣਿਆ ਹੋਇਆ ਜੀ ਇਹ। ਬਹੁਤ ਹੀ ਸੋਹਣਾ ਡਿਜ਼ਾਈਨ ਹੈ।
ਬਾਰਾਂ ਪੰਦਰਾਂ ਹਾਂ।
ਤੇ ਅੰਦਰ ਮੰਨ ਕੇ ਆਪਾਂ ਕਮਰੇ ਦਿਖਾਈਏ, ਤਿੰਨ ਰੂਮ ਬਣ ਗਏ ਨਾ ਬਾਈ।
ਆਹ ਤਾਂ ਬਾਥਰੂਮ ਹੈ।
ਅੱਛਾ, ਬਾਥਰੂਮ ਇਹਦੇ ਵਿੱਚ, ਠੀਕ ਹੈ।
ਆਹ ਕਮਰੇ ਦੇ ਨਾਲ ਅਟੈਚ ਹੈ, ਬਾਥਰੂਮ ਆ।
ਇਹ ਚੱਲਦੇ ਨੇ ਨਾ?
ਚੱਲਦੇ ਨੇ।
ਲੈ ਦਿਖਾ ਦੇ ਮਾੜੀ ਝਲਕ ਮਰਵਾ ਰਹੀ।
ਆ ਜਾ ਇੱਧਰ ਕਮਰੇ 'ਚ ਹੀ ਵੜ ਜਾ, ਕਮਰੇ 'ਚ ਹੀ।
ਲੈ ਅਟੈਚ ਬਾਥਰੂਮ ਹੈ।
ਹਾਂ।
ਤੇ ਆ ਜਾਓ ਬਾਈ, ਬਾਈ ਨੇ ਹੁਣ ਦਿਲ ਖੋਲ ਲਿਆ, ਸਮਾਰ ਕੇ ਦਿਖਾਓ। ਲਾਈਟਾਂ ਲੂਟਾਂ ਲਾ ਅੰਦਰ ਵੜ ਕੇ। ਸੰਗ ਨਾ ਹੁਣ, ਸੰਗਦਾ ਕਿਉਂ ਆ? ਮੈਂ ਤਾਂ ਉਹੀ ਆ ਗਿਆ ਖੜਾ ਖੜਾ, ਮੈਂ ਬਾਈ ਕੋਲੇ ਬਣਾ ਕੇ ਲਿਆਉਣਾ ਵੀਡੀਓ।
ਆ ਬੈਠ ਉਹਨਾਂ ਦਾ
ਦੇਖੋ ਜੀ, ਇਹ ਸਾਡੇ ਜਥੇਦਾਰ ਜੀ ਉਰੇ ਕੋਲੇ ਸੀ, ਜਦੋਂ ਬਾਹਰੋਂ ਆਉਂਦੇ ਆ ਕੋਈ ਬੰਦੇ ਆਉਂਦੇ ਨੇ, ਇੱਥੇ ਬੈਠਣ ਨੂੰ ਬਣਾਇਆ ਹੋਇਆ ਗੈਸਟ ਰੂਮ ਕਹ ਦਈਏ ਆਪਾਂ, ਜਾਂ ਆਪਾਂ ਕਹ ਦਈਏ ਵੀ ਪਿੰਡ ਚੋਂ ਆਉਣ ਵਾਲੇ ਬੰਦੇ ਸਾਰੇ ਗੈਸਟ ਹੀ ਮੰਨ ਲੈਂਦੇ ਆਪਾਂ, ਗੈਸਟ ਰੂਮ ਵਾਂਗੂ ਇੱਥੇ ਬਹਿ ਜਾਂਦੇ ਨੇ। ਤੇ ਨਾਲ ਹੀ ਇਹਨਾਂ ਨੇ ਅਟੈਚ ਬਾਥਰੂਮ ਦੀ ਸਹੂਲਤ ਦੇਤੀ। ਕਈ ਵਾਰ ਕਿਉਂ ਜੀ ਬਾਹਰੋਂ ਵੀ ਲੀਡਰਾਂ ਕੋਲੇ ਬੰਦੇ ਆਉਂਦੇ ਨੇ, ਖੜਨ ਬੈਠਣ ਨੂੰ ਸਾਰੀ ਸਹੂਲਤ ਦਿੱਤੀ ਇੱਥੇ ਪੂਰੀ। ਪਾਣੀ ਸੁਖਬੀਰ, ਪਾਣੀ ਸੁਖਬੀਰ ਬਾਦਲ ਆ ਜਾ ਹੁਣ, ਕੋਈ ਇਹ ਸਹੂਲਤ ਕਰਨੀ ਕੱਚ ਨਹੀਂ ਹੈਗੀ, ਹਨਾ ਮਨਪ੍ਰੀਤ?
ਇਹ ਵੀ ਤਾਂ ਚੱਲ ਮਾੜਾ ਮੋਟਾ ਇੱਥੇ ਹੋਰ ਹੋ ਜਾਊਗਾ, ਵੀ ਬੈਠਣ ਉੱਠਣ ਵਾਲਾ ਹੋ ਜਾਊਗਾ।
ਨਾ ਨਾ, ਵਧੀਆ, ਬਹੁਤ ਸੋਹਣਾ, ਵਧੀਆ।
ਹਾਂ ਸਹੀ।
ਅੱਜ ਪਹਿਲੀ ਵਾਰ ਬੋਲਦਾ ਲੱਗਿਆ, ਮੇਰਾ ਵੀ ਮਨ ਖੁਸ਼ ਹੋਇਆ। ਸੰਗਿਆ ਨਹੀਂ ਤੂੰ ਇੰਨਾ ਸੰਗਦਾ ਉਹਨਾਂ ਜਮਾ ਨਹੀਂ ਸੰਗਿਆ ਅੱਜ।
ਵਧੀਆ ਵਧੀਆ।
ਤੇ ਅਸੀਂ ਯਾਰ ਦੋਸਤੀਆਂ ਇਕੱਠੀ ਰਹਿੰਦੇ ਜੀ ਸਾਰਾ ਦਿਨ, ਖੇਤੀਬਾੜੀ ਤੋਂ ਲਾ ਲਿਆ ਪਾਣੀ।
ਬਹਿ ਜਾ, ਪਾਣੀ ਲਿਆਵਾਂ?
ਮੈਂ ਇੱਧਰਲੇ ਆ ਦਿਖਾ ਰਹਾ ਮਾੜਾ ਜਿਹਾ, ਇੱਕ ਮਿੰਟ। ਇੱਥੇ ਦਰਵਾਜ਼ੇ ਜੀ ਦੀ ਗੱਡੀ ਤੇ ਟਰੈਕਟਰ ਵਗੈਰਾ ਖੜ੍ਹ ਜਾਂਦੇ ਨੇ, ਖੁੱਲ੍ਹਾ ਥਾਂ ਜੀ। ਤੇ ਇਹਦੀ ਟਰਾਲੀ ਵੀ ਇੱਥੇ ਲੱਗੀ ਹੁੰਦੀ ਹੈ। ਤੇ ਇੱਕ ਕਮਰਾ ਹੈ ਜੀ। ਇਹਨਾਂ ਤੁਹਾਨੂੰ ਦਿਖਾ ਪਾਉਂਦਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜ਼ਰੂਰ ਜੀ। ਗੱਗੀ ਵੀ ਆ ਗਿਆ। ਕਿਵੇਂ ਗੱਗੀ, ਠੀਕ ਹੈ?
ਹਾਂ, ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਤਕਰੀਬਨ ਢਾਈ ਵੱਜ ਚੁੱਕੇ ਨੇ ਜੀ। ਤੇ ਮੈਂ ਪਹਿਲਾਂ ਸਵੇਰੇ ਵਗ ਗਿਆ ਧਨੌਲੇ। ਧਨੌਲੇ ਦੋ ਵੈਰੀਫਿਕੇਸ਼ਨਾਂ ਸੀਗੀਆਂ ਪਿੰਡ ਚੋਂ ਮੁੰਡਿਆਂ ਦੇ ਪਾਸਪੋਰਟਾਂ ਦੀਆਂ, ਤੇ ਉਹ ਕਰਵਾ ਕੇ ਆਇਆ, ਆ ਕੇ ਸੌਂ ਗਿਆ। ਤਕਰੀਬਨ ਸਾਢੇ ਬਾਰਾਂ ਵਜੇ ਆ ਕੇ ਸੌਂ ਗਿਆ ਸੀ, ਹੁਣ ਉੱਠਿਆ ਤੇ ਆਵਾਜ਼ ਵੀ ਨਹੀਂ, ਚਾਹ ਪੀ ਕੇ ਖੁੱਲੂਗੀ ਆਵਾਜ਼। ਤੇ ਹੁਣ ਚੱਲਦੇ ਆਪਾਂ ਭੀਖੀ, ਤੇ ਨਾਲੇ ਤਾਂ ਕਰਵਾ ਕੇ ਲਿਆਉਣੇ ਆ ਬਿਸਕਿਟ, ਨਾਲੇ ਬੀਬੀ ਨੇ ਦੁਕਾਨ ਵਾਸਤੇ ਰੱਖੜੀਆਂ ਤੇ ਪਿੰਡ ਚੋਂ ਪੱਕੀਆਂ ਜਿਹੜੀਆਂ ਬੀਬੀ ਦੀਆਂ ਲੱਗੀਆਂ ਹੋਈਆਂ ਨੇ ਵੀ ਸੂਟ ਲੈਣੇ ਨੇ, ਨਾਲੇ ਲੈਣੇ ਨੇ ਸੂਟ। ਤੇ ਬੀਬੀ ਨੂੰ ਨਾਲ ਤਾਂ ਆਪਾਂ ਦਬਾ ਕੇ ਲਿਆਉਣੇ ਆ ਸੂਟ, ਨਾਲੇ ਆਪਾਂ ਚੱਲਦੇ ਹਾਂ ਬੇਕਰੀ ਵਾਲਿਆਂ ਦੇ ਬਿਸਕੁਟ ਕਰਾਉਣ। ਬਣੇ ਰਹੋ, ਬਹੁਤ ਸੋਹਣਾ ਬਲੌਗ ਹੋਊਗਾ। ਤੇ ਲੋਕੇਸ਼ਨਾਂ ਵੀ ਦਿਖਾਉਣਾ ਇੱਕ ਦੋ ਤੁਹਾਨੂੰ ਜਾ ਕੇ ਉੱਥੇ ਵੀ ਕਿਹੜੀ ਦੁਕਾਨ ਤੇ ਕਿਹੜੀ ਲੋਕੇਸ਼ਨ ਤੇ ਆਪਾਂ ਗਏ ਹਾਂ ਅੱਜ। ਬਣੇ ਰਹੋ ਬਲੌਗ ਨਾਲ ਜੀ, ਬਹੁਤ ਸੋਹਣਾ ਬਲੌਗ ਹੋਊ। ਅੱਜ ਤਾਂ ਮੇਰੀ ਬੀਬੀ ਭੱਜੀ ਫਿਰਦੀ ਆ ਵੀ ਚੱਲਦੇ ਆ ਪੁੱਤ ਆਪਣਾ। ਚੱਲ ਹੁਣ ਸਾਨੂੰ ਘਰੇ ਸੋਚ ਨਹੀਂ ਹੈਗੀ ਜੀ।
ਭੱਜੀ ਕੀ ਫਿਰਦੀ ਆ ਬੀਬੀ, ਭੱਜੀ ਵੀ ਭਾਈ ਕੀ ਕਰੇ ਫਿਰ ਹੁਣ।
ਤੇ ਸੋਚ ਸਾਨੂੰ ਐ ਨਹੀਂ ਹੈਗੀ ਜੀ, ਮਤਲਬ ਕਿ ਦਵਿੰਦਰ ਜੋਤ ਆਊ ਸਕੂਲੋਂ, ਚਾਹ ਪਾਣੀ ਪੀ ਕੇ ਮੱਝਾਂ ਅਸੀਂ ਬੰਨ ਜਾਂਗੇ, ਇਕੱਲਾ ਬਾਹਲਾ ਧੱਕਾ ਵੀ ਮਾੜਾ ਬੱਚੇ ਨਾਲ।
ਤੇ
ਉਹ ਸਾਰੀਆਂ ਤਿੰਨੇ ਮੱਝਾਂ ਦੀਆਂ ਧਾਰਾਂ ਦਵਿੰਦਰ ਜੋਤ ਕੱਢ ਲੂਗਾ, ਤੇ ਉਤਲਾ ਕੰਮ ਅਮਨ ਤੇ ਨੀਤੂ ਕਰ ਹੀ ਲੈਣਗੇ। ਚਲੋ ਜੀ, ਸਾਰਾ ਟੱਬਰ ਕੰਮ ਸਾਂਭਦਾ ਜਦੋਂ ਉਹ ਜ਼ਿੰਦਗੀ ਜਿਉਣ ਦਾ ਵੀ ਵੱਖ ਵੱਖਰਾ ਹੀ ਨਜ਼ਾਰਾ।
ਮੈਂ ਕਿਹਾ
ਵਾਹਿਗੁਰੂ ਦੀ ਕਿਰਪਾ ਹੈਗੀ। ਤੇ ਮੇਰੇ ਨਾਲ ਮੇਰੀ ਮਾਤਾ।
ਸਮਾਨ ਪਾਇਆ ਪਿਆ ਤੇ ਘਿਓ ਦੀ ਕੈਨੀਆਂ ਦੋ, ਇੱਕ ਡੱਬਾ ਭਰਿਆ ਪਿਆ, ਇੱਕ ਡੋਲੂ ਭਰਿਆ ਪਿਆ।
ਦੇਸੀ ਘਿਓ ਲਿਆਵਾਂਗੇ ਬਿਸਕੁਟਾਂ 'ਚ ਪਾਉਣ ਨੂੰ।
ਦੇਸੀ ਘਿਓ ਦੇ ਬਿਸਕੁਟ ਕਰਾ ਕੇ ਲਿਆਵਾਂਗੇ। ਗੁਰਮੀਤ ਕਹਿੰਦੀ ਵਧੀਆ ਹੀ ਬਿਸਕੁਟ ਲਿਆਵਾਂਗੇ, ਉਹ ਕਹਿੰਦੀ ਬਾਹਲਿਆਂ ਦੀ ਲੋੜ ਨਹੀਂ ਮੈਨੂੰ, ਥੋੜ੍ਹੀ ਥੋੜ੍ਹੀ ਚੀਜ਼ ਲਿਆਇਓ। ਚੱਲ ਆਪਾਂ ਲੈ ਕੇ ਸੌਂਕ ਦੀ ਹੋਈ ਜਾਵਾਂਗੇ। ਉਹਦੀ ਰਿਮਾਂਡ ਹੈ ਮੱਠੀਆਂ ਦੀ, ਮੱਠੀਆਂ ਅਸੀਂ ਪਕਾਵਾਂਗੇ ਕੱਲ੍ਹ ਨੂੰ। ਤੇ ਹੁਣ ਆਪਾਂ ਤਿੰਨ ਕਿਲੋ ਘਿਓ ਪਾ ਲਿਆ, ਤਿੰਨ ਕਿਲੋ ਦੁੱਧ ਪਾ ਲਿਆ, ਬੋਰੀ ਚ ਆਟਾ ਸਾਣ ਕੇ ਪਾ ਲਿਆ ਵਾਹਵਾ ਸਾਰਾ ਸੀ ਸੱਤ ਕਿਲੋ, ਜੋਖਿਆ ਸੀ ਕੁਛ ਨਹੀਂ। ਤੇ ਭਾਈ ਆਪੀ ਤੱਕ ਨਾ ਪਾ ਲੂਗਾ, ਭਾਂਡੇ ਧਰ ਲਾਂਗੇ ਚਾਰ ਪੰਜ, ਤੇ ਦਹੀਂ ਵੀ ਲੈ ਕੇ ਜਾਵਾਂਗੇ। ਤਰਸੇਮ ਕਹਿੰਦਾ ਬੇਸਣ ਦੇ ਬਿਸਕੁਟ ਵੀ ਕਰਾ ਕੇ ਲਿਆਵਾਂਗੇ,
ਮੈਂ ਸ਼ੂਗਰ ਕਰਕੇ ਜੀ ਮਿੱਠੇ ਨਹੀਂ ਖਾਣੇ, ਤੇ ਮੈਂ ਆਪਦੇ ਬੇਸਣ ਵਾਲਾ ਕਿੱਲੋ ਕੁ ਬਿਸਕੁਟ ਕਰਾ ਲਿਆਉਂਗਾ। ਨਾਲੇ ਉੱਥੇ ਪ੍ਰਭਜੋਤ ਤੇ ਉਧਰ ਚਾਚੇ ਦੇ ਮੁੰਡੇ ਦੀ ਡੈਥ ਹੋਈ ਦੀ ਵਿਚਾਰੇ, ਉਹ ਵੀ ਨਹੀਂ ਕੁਛ ਬਣਾਉਂਦੇ ਸੀਨੀ ਵਾਲ ਵਾਲੇ ਕੁਛ। ਮੈਂ ਕਿਹਾ ਪ੍ਰਭਜੋਤ ਨੂੰ ਭੇਜ ਦਾਂਗੇ।
ਖੁੱਲ੍ਹੇ ਹੀ ਬਣਾ ਕੇ ਲਿਆਵਾਂਗੇ, ਕਿੰਨੇ ਮਰਜ਼ੀ ਖਾਈ ਜਾਓ, ਕਿੰਨੇ ਮਰਜ਼ੀ ਭੈਣਾਂ ਨੂੰ ਦੇਈ ਜਾਓ, ਪ੍ਰਭ ਨੂੰ ਦੇਈ ਜਾਓ। ਖੁੱਲ੍ਹਾ ਸਮਾਨ ਆ ਆਪਣੇ ਕੋਲੇ ਫੁੱਲ। ਜੇ ਹੁਣ ਜਾਵਾਂਗੇ ਤਾਂ ਸਹੀ, ਫਿਰ ਖੁੱਲ੍ਹੀ ਚੀਜ਼ ਹੀ ਧਰ ਲਈ, ਕਿਹੜਾ ਰੋਜ਼ ਆ ਜਾਣਾ ਆਉਣਾ ਔਖਾ, ਹੋਰ ਤਾਂ ਕੋਈ ਗੱਲ ਨਹੀਂ। ਤਿਆਰੀ ਕਰੀ ਪਈ ਆ, ਇਕੱਲੀ ਖੰਡ ਲਵਾਂਗੇ ਉੱਥੇ, ਸਭ ਕੁਛ ਘਰੋਂ ਲਿਜਾਵਾਂਗੇ।
ਚਲੋ ਚਾਹ ਆ ਗਈ, ਚੱਲਾਂ ਵੀ ਬੰਦ ਫਿਰ, ਚਾਹ ਪੀ ਕੇ ਚੱਲੀਏ।
ਹੈਂ, ਚਾਹ ਪੀ ਕੇ ਚੱਲਦੇ ਆਪਾਂ, ਮੈਸਾਂ ਬੰਨ ਦਿੰਦੇ ਹਾਂ।
ਚੱਲ ਠੀਕ ਹੈ।
ਹੀ ਆ ਆਹ ਤਾਂ ਆਪਣੇ ਕੋਲ ਦੁੱਧ ਦੀ ਕੈਨੀ ਆ, ਹਲੇ ਦਹੀਂ ਪਾਉਣੀ ਆ। ਆਹ ਦੋ ਡੱਬੇ ਭਰ ਰੱਖੇ ਨੇ ਘਿਓ ਦੇ, ਇੱਕ ਆਹ ਡੋਲੂ, ਇੱਕ ਆਹ ਡੱਬਾ। ਇਹ ਚ ਆਪਾਂ ਪਾ ਲਿਆ ਆਟਾ, ਹੈਂ, ਤੇ ਆਟਾ ਹੋ ਗਿਆ ਆਪਣੇ ਕੋਲੇ, ਦੁੱਧ ਹੋ ਗਿਆ, ਘਿਓ ਹੋ ਗਿਆ, ਰਹਿ ਗਈ ਖੰਡ। ਖੰਡ ਉੱਥੋਂ ਲਵਾਂਗੇ, ਦਹੀਂ ਮੈਂ ਪਾਉਣੀ ਆ ਛੋਟੇ ਡੋਲੂ ਚ।
ਲਓ ਜੀ, ਬੀਬੀ ਨੇ ਕਰ ਲਈ ਤਿਆਰੀ। ਆਪਾਂ ਬੀਬੀ ਦੇ ਗਨਮੈਨ ਤੇ ਡਰਾਈਵਰ, ਬੀਬੀ ਨੂੰ ਲੈ ਕੇ ਚੱਲਦੇ ਹਾਂ ਸ਼ਹਿਰ।
ਇਹ ਚ ਪਾਉਣੇ ਆਪਾਂ ਦਹੀਂ, ਲਿਆਉਂਦੇ ਹਾਂ ਪਾ ਕੇ। ਦਿੱਤਾ ਵਧੀਆ।
ਆਪਾਂ ਕਰ ਲਿਆ ਪੈਕ ਸਾਰਾ ਤੇ ਹੁਣ ਚੱਲਦੇ ਹਾਂ ਆਪਾਂ ਭੀਖੀ ਨੂੰ। ਸ਼ਾਮ ਦੇ ਤਿੰਨ ਵੱਜ ਚੁੱਕੇ ਨੇ। ਚਲੋ ਜੀ। ਹਾਂਜੀ, ਆਪਾਂ ਆ ਗਏ ਸੀ ਬਿਸਕੁਟ ਕਢਾਉਣ ਤੇ ਖੜ੍ਹੇ ਹਾਂ ਹੁਣ ਆਪਾਂ ਧਨੌਲਾ ਭੀਖੀ ਰੋਡ ਤੇ। ਧਨੌਲਾ ਭੀਖੀ ਰੋਡ ਤੇ ਖੜ੍ਹੇ ਹਾਂ ਤੇ ਆਪਾਂ ਬਿਸਕੁਟ ਕਢਾ ਰਹੇ ਹਾਂ ਬਾਲੀਆ ਵਾਲਿਆਂ ਦੇ, ਬਾਲੀਆ ਬੇਕਰੀ, ਬਿਸਕੁਟ ਬੇਕਰੀ। ਤੇ ਇੱਥੇ ਭੈਣ ਆ ਦੁਕਾਨ ਤੇ ਜ਼ਿੰਮੇਵਾਰ, ਤੇ ਮੈਂ ਹਰ ਵਾਰ ਹਰ ਇੱਥੇ ਬਿਸਕੁਟ ਕਢਾ ਕੇ ਲਿਆਉਣਾ ਭੈਣ ਕੋਲੇ। ਇਕੱਠ ਭੀੜ ਬਹੁਤ ਰਹਿੰਦੀ ਆ ਤੇ ਕੰਮ ਬਹੁਤ ਸਾਫ਼ ਸੁਥਰਾ ਕਰਕੇ ਦਿੰਦੇ ਨੇ ਭੈਣ ਕੇ। ਸਤਿ ਸ਼੍ਰੀ ਅਕਾਲ ਆਪਣੇ। ਤੇ ਚੱਲ ਰਿਹਾ ਕੰਮ ਜੋਰਾਂ ਤੇ। ਹਰ ਪ੍ਰਕਾਰ ਦੇ ਬਿਸਕੁਟ ਦੇਸੀ ਘਿਓ 'ਚ ਬਣਾ ਲਓ, ਚਾਹੇ ਬੇਸਣ ਵਾਲੇ, ਚਾਹੇ ਆਪਣਾ ਆਟੇ ਵਾਲੇ, ਚਾਹੇ ਮੈਦੇ ਵਾਲੇ। ਜ਼ਰੂਰ ਬਾਈ ਬਾਈ ਇੱਕ ਵਾਰ ਆਓ ਬਾਲੀਆ ਬੇਕਰੀ ਤੇ। ਭੈਣੇ ਨੰਬਰ ਬੋਲ ਦਿਓ ਤੁਹਾਡਾ।
ਨੰਬਰ ਜੀ ਇਹਨਾਂ ਦਾ ਹੈਗਾ ਅਠਾਨਵੇਂ ਸੱਤ ਸੌ ਛੱਬੀ ਉੱਨੀ ਤਿੰਨ ਸੌ ਛਿਆਸੀ।
ਠੀਕ ਹੈ, ਅਠਾਨਵੇਂ ਸੱਤ ਸੌ ਛੱਬੀ ਉੱਨੀ ਤਿੰਨ ਸੌ ਸਤਾਸੀ,
ਨਾ ਨਾ, ਅਠਾਨਵੇਂ ਸੱਤ ਸੌ ਛੱਬੀ ਉੱਨੀ ਤਿੰਨ ਸੌ ਛਿਆਸੀ।
ਉੱਨੀ ਤਿੰਨ ਸੌ ਛਿਆਸੀ।
ਇੱਕ ਹੈਗਾ ਚੁਰਾਨਵੇਂ ਛੇ ਸੌ ਤੇਤੀ।
ਤੇ ਹਾਂ ਬਾਈ,
ਚੁਰਾਨਵੇਂ ਛੇ ਸੌ ਤੇਤੀ ਦੋ ਆ ਜ਼ੀਰੋ ਤੇਈ ਜ਼ੀਰੋ ਦੋ।
ਠੀਕ ਹੈ, ਜ਼ਰੂਰ ਬਾਈ ਸੰਪਰਕ ਕਰਿਓ ਭੈਣ ਕੋਲੇ, ਜ਼ਰੂਰ ਮੌਕਾ ਦਿਓ, ਬਿਸਕੁਟ ਕਢਾ ਕੇ ਲਿਆਇਓ ਕਰਾ। ਜਿੰਨੀਆਂ ਇਹ ਭੈਣਾਂ ਦੇਖਦੀਆਂ ਨੇ ਬਲੌਗ ਆਪਣੇ, ਜ਼ਰੂਰ ਪਹੁੰਚਿਓ। ਬਾਈ ਆਵੇ ਹੱਥ ਨਾਲ ਸਾਰਾ ਸਮਾਨ ਰਲਾ ਕੇ ਆ ਹੁਣ ਆਪਣਾ ਪੂਰ ਕੱਢ ਰਿਹਾ ਇਹ ਬੇਸਣ ਵਾਲਾ। ਆਪਾਂ ਦੋ ਕਿੱਲੋ ਬੇਸਣ ਵਾਲੇ ਬਣਾਏ ਨੇ। ਹੋਰ ਬਾਈ ਵਧੀਆ ਚੱਲੀ ਜਾਂਦਾ ਕੰਮ? ਤੇ ਕਹੇ ਵੀ ਆਓ ਭਾਈ ਜ਼ਰੂਰ ਵੱਧ ਤੋਂ ਵੱਧ। ਉਹ ਤਾਂ ਤੁਹਾਡੇ ਕੋਲ ਕੰਮ ਦੀ ਖਿੱਚ ਇੰਨੀ ਆ, ਤੁਹਾਡੇ ਕੋਲ ਪੂਰਾ ਹੁੰਦਾ ਨਹੀਂ ਕੰਮ, ਨਿਕਲਦਾ ਨਹੀਂ।
ਕੰਮ ਉਹ ਤਾਂ ਵਾਧੂ ਆ ਹੁਣ ਤੱਕ।
ਹਾਂ ਹਾਂ ਬਹੁਤ। ਤੇ ਜ਼ਰੂਰ
ਸਵੇਰ ਤੋਂ ਲੈ ਕੇ ਸ਼ਾਮ ਤੱਕ ਫੁੱਲ ਆ ਜੀ ਕੰਮ।
ਇਹਨਾਂ ਕੋਲੇ ਪੂਰੀ ਭੀੜ ਆ ਜੀ। ਹੁਣ ਵੀ ਅਸੀਂ ਮਤਲਬ ਕਿ ਪੰਜ ਪੰਜ ਕਿੱਲੋ ਆਟੇ ਵਾਲੇ ਤਿੰਨ ਜਣੇ ਜਾਂ ਬੈਠੇ ਹਾਂ, ਚਾਰ ਪੂਰੇ ਖਿੱਚ ਨਾਲ ਕੱਢਣਗੇ ਸ਼ਾਮ ਤੱਕ। ਤੇ ਸਭ ਤੋਂ ਵੱਧ ਮਿਹਨਤ ਆ ਰਹੀ ਹੈ ਤੁਹਾਨੂੰ ਬਾਈ ਨੂੰ ਮਿਲਾਉਣਾ। ਕਿਉਂ ਬਾਈ, ਕਿਵੇਂ ਹੋ?
ਹਾਂਜੀ ਬਾਈ, ਜ਼ਰੂਰ ਬਾਈ, ਸਾਰੇ ਆਏ ਹੋ।
ਹਾਂ ਦੇਖ ਬਾਈ ਹੋਰੀ, ਬਾਈ ਚਲਾਉਂਦਾ ਮਸ਼ੀਨ, ਇਹ ਮਸ਼ੀਨ ਤੇ ਹੀ ਬਾਈ ਕੱਢ ਕੇ ਦਿੰਦਾ ਬਿਸਕੁਟ। ਤੇ ਉਧਰ ਬਾਈ ਹੋਰੀ ਡਿਊਟੀ ਹੈਗੀ ਬਿਸਕੁਟ ਅੰਦਰੋਂ ਕੱਢ ਕੇ ਲਿਆਉਣੇ ਪਕਾ ਕੇ। ਭੱਠੀ ਵਾਲਾ ਸਿਸਟਮ ਹੈ ਜੀ ਸਾਰਾ। ਤੇ ਜ਼ਰੂਰ ਪਹੁੰਚਿਓ ਬਾਈ। ਤੇ ਖੇਤੀ ਪੰਜਾਬ ਤੇ ਤੁਹਾਡਾ ਧੰਨਵਾਦ ਦੇਖਣ ਖਾਤਰ। ਜ਼ਰੂਰ ਆਇਓ ਭਾਈ, ਕੇਰਾਂ ਵਿਜ਼ਿਟ ਜ਼ਰੂਰ ਕਰਿਓ।
ਜ਼ੋਰ ਹੈ ਨਾ ਬਿਸਕੁਟਾਂ ਦਾ, ਹੁਣ ਸੰਧਾਰੇ ਚੱਲਦੇ ਨੇ, ਕੁੜੀਆਂ ਕੱਤਰੀਆਂ ਨੇ, ਬਹੁਤ ਜ਼ੋਰ ਹੈ।
ਜੁੱਤੀ ਥੱਲੇ ਵੈਰ ਤੇ ਦਿਲਾਂ 'ਚ ਯਾਰੀਆਂ।